ਹੁਕਮਨਾਮਾ ਲਿਆ, ਟੋਡੀ ਮਹੱਲਾ ਪੰਜਵਾਂ, ਸਤਿਗੁਰ ਆਇਓ।
ਸਰਨ ਤੁਹਾਰੀ।
ਵੇਖੋ ਜੀ, ਇਹ ਅਰਦਾਸ ਹੈ। ਸਿੱਖ ਆਪਾਂ ਹੁਣ ਸਾਰੇ ਮਹਾਰਾਜ ਦੇ ਚਰਨਾਂ 'ਚ ਆ ਰਹੇ ਹਾਂ ਨਾ, ਮੱਥਾ ਟੇਕ ਰਹੇ ਹਾਂ, ਪ੍ਰੇਮ ਭੇਟਾ ਰੱਖ ਰਹੇ ਹਾਂ, ਮਹਾਰਾਜ ਦੇ ਚਰਨਾਂ 'ਚ ਬਹਿ ਰਹੇ ਹਾਂ, ਤੇ ਅਰਦਾਸ ਹੀ ਹੈ ਨਾ ਸਾਡੀ ਤਾਂ ਵੀ ਸਤਿਗੁਰ ਆਇਓ ਸ਼ਰਨ ਤੁਹਾਰੀ, ਸਤਿਗੁਰੂ ਤੁਹਾਡੀ ਸ਼ਰਨ ਵਿੱਚ ਆਏ ਹਾਂ, ਕਿਰਪਾ ਕਰੋ। ਅੱਗੋਂ ਮਹਾਰਾਜ ਪੁੱਛਦੇ ਨੇ ਵੀ ਦੱਸ ਸਿੱਖਾ ਤੈਨੂੰ ਕੀ ਚਾਹੀਦਾ, ਦੱਸ ਜੇ ਮੇਰੇ ਕੋਲ ਆਇਆ ਤੈਨੂੰ ਕੀ ਚਾਹੀਦਾ, ਮਹਾਰਾਜ ਪੁੱਛਦੇ ਨੇ। ਫਿਰ ਸਿੱਖ ਕਹਿੰਦਾ ਮਹਾਰਾਜ ਮੈਨੂੰ ਤਿੰਨ ਚੀਜ਼ਾਂ ਚਾਹੀਦੀਆਂ ਨੇ, ਤਿੰਨ। ਪਹਿਲੇ ਨੰਬਰ ਤੇ ਮਿਲੇ ਸੂਖ, ਮੈਨੂੰ ਸੁੱਖ ਚਾਹੀਦੇ ਨੇ, ਸੁੱਖ। ਪਿਆਰਿਓ, ਬੰਦਾ ਸੁੱਖ ਦੇ ਸਾਧਨ ਇਕੱਠੇ ਕਰ ਸਕਦਾ ਮਾਇਆ ਦੇ ਨਾਲ, ਪੈਸੇ ਦੇ ਨਾਲ, ਪਰ ਸੁੱਖ ਨਹੀਂ। ਸੁੱਖ ਤੇ ਕਰਮਾਂ ਦਾ ਹੀ ਮਿਲਦਾ ਹੈ। ਗੱਜ ਕੇ ਆਖੋ ਸਤਿਨਾਮ ਘਰ ਨਹੀਂ ਬੰਦਾ ਤਾਂ ਦੁਖੀ ਹੈ, ਘਰ ਬਣ ਜਾਂਦਾ ਤੇ ਫੇਰ ਕਿਹੜਾ ਸੁੱਖ ਆਉਂਦਾ।
ਵਾਹਿਗੁਰੂ।
ਸੁੱਖ ਕਿੱਥੋਂ ਮਿਲਦੇ ਨੇ? ਮਹਾਰਾਜ ਦੇ ਚਰਨਾਂ ਦੇ ਵਿੱਚੋਂ। ਸਰਬ ਸੁੱਖਾਂ ਕਾ ਦਾਤਾ ਸਤਿਗੁਰ, ਤਾਂ ਕੀ ਸ਼ਰਨੀ ਪਾਈਐ। ਸੱਚੇ ਪਾਤਸ਼ਾਹ ਮੈਨੂੰ ਸੁੱਖ ਦਿਓ, ਮਿਲੈ ਸੁੱਖ। ਦੂਜੇ ਨੰਬਰ ਤੇ ਨਾਮ ਹਰ ਸੋਭਾ, ਤੇਰੇ ਦਰ ਦਾ ਨਾਮ ਵੀ ਚਾਹੀਦਾ। ਨਾਮ ਜਿੱਥੇ ਨਾਮ ਵਾ ਉੱਥੇ ਸਾਰਾ ਕੁਛ ਹੀ ਹੈ। ਮਹਾਂਪੁਰਖ ਬਚਨ ਕਰਦੇ ਨੇ, ਜਿਹਦੇ ਕੋਲ ਨਾਮ ਹੈ ਉਹਨੂੰ ਵੱਡੇ ਤੋਂ ਵੱਡਾ ਦੁੱਖ ਵੀ ਦੁਖੀ ਨਹੀਂ ਕਰ ਸਕਦਾ, ਤੇ ਜਿਹਦੇ ਕੋਲ ਨਾਮ ਨਹੀਂ ਉਹਨੂੰ ਵੱਡੇ ਤੋਂ ਵੱਡਾ ਸੁੱਖ ਵੀ ਸੁਖੀ ਨਹੀਂ ਕਰ ਸਕਦਾ। ਗੱਜ ਕੇ ਆਖੋ ਸਤਿਨਾਮ ਕਿਉਂਕਿ ਨਾਮ ਦੀ ਬਰਕਤ ਮਹਾਰਾਜ ਦੱਸਦੇ ਨੇ ਕਿ ਡਿੱਠਾ ਸਭ ਸੰਸਾਰ ਸੁੱਖ ਨਾ ਦੇਖ ਲਿਆ ਸਾਰਾ ਸੰਸਾਰ ਘੁੰਮ ਕੇ, ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਨਾਮ ਤੋਂ ਬਿਨਾਂ ਸੁੱਖ ਨਹੀਂ ਮਿਲਿਆ ਕਿਸੇ ਨੂੰ।
ਵਾਹਿਗੁਰੂ। ਨਾਮ ਬਿਨ।
ਥੋੜਾ ਜਿਹਾ ਧਿਆਨ ਦਿਓ, ਘਰ ਵਿੱਚ ਬੱਚਾ ਨਹੀਂ ਤਾਂ ਦੁੱਖ, ਬੱਚਾ ਹੋ ਗਿਆ ਤੰਦਰੁਸਤ ਨਹੀਂ ਰਹਿੰਦਾ ਤੇ ਤਾਂ ਦੁੱਖ। ਕਈ ਬੱਚੇ ਜਨਮ ਤੋਂ ਹੀ ਬਿਮਾਰ। ਬੱਚਾ ਤੰਦਰੁਸਤ ਹੈ ਜੇ ਪੜ੍ਹਾਈ ਨਹੀਂ ਕਰਦਾ, ਮਾੜੀ ਸੰਗਤ ਵਿੱਚ ਚਲਾ ਗਿਆ, ਨਸ਼ੇ ਵਿੱਚ ਚਲਾ ਗਿਆ ਤੇ ਉਹ ਵੱਡਾ ਦੁੱਖ। ਚਲੋ ਬੱਚਾ ਚੰਗੀ ਸੰਗਤ ਵੀ ਕਰਦਾ, ਪੜ੍ਹਾਈ ਵੀ ਚੰਗੀ ਕਰਦਾ, ਅੱਗੇ ਬੱਚੇ ਨੂੰ ਜੌਬ ਨਹੀਂ ਮਿਲਦੀ, ਨੌਕਰੀ ਨਹੀਂ ਮਿਲਦੀ ਤੇ ਤਾਂ ਦੁੱਖ। ਡਿਗਰੀਆਂ ਰਹਿ ਹੀ ਜਾਂਦੀਆਂ ਨੇ ਕਈ ਵਾਰ ਹੱਥਾਂ ਦੇ ਵਿੱਚ। ਚਲੋ ਨੌਕਰੀ ਵੀ ਚੰਗੀ ਕਰਦਾ ਹੈ, ਅੱਗੇ ਜੇ ਬੱਚੇ ਦੀ ਸ਼ਾਦੀ ਨਹੀਂ ਹੋ ਰਹੀ ਤੇ ਤਾਂ ਦੁੱਖ। ਗੱਜ ਕੇ ਆਖੋ ਸਤਿਨਾਮ ਮਾਫ ਕਰਨਾ, ਭਾਵੇਂ ਬੱਚੀ ਹੋਵੇ ਭਾਵੇਂ ਬੱਚਾ, ਸਮੇਂ ਦੇ ਨਾਲ ਜਦੋਂ ਸ਼ਾਦੀ ਨਾ ਹੋਵੇ ਤੇ ਮਾਂ ਪਿਓ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ, ਕਿਉਂਕਿ ਦੁਨੀਆ ਦੀਆਂ ਗੱਲਾਂ, ਸਮਾਜ ਦੇ ਜਿੰਨੇ ਮੂੰਹ ਓਨੀਆਂ ਗੱਲਾਂ, ਸੰਸਾਰ ਨੂੰ ਕੌਣ ਚੁੱਪ ਕਰਾਏ?
ਵਾਹਿਗੁਰੂ।
ਚਲੋ ਸ਼ਾਦੀ ਵੀ ਹੋ ਗਈ ਹੈ, ਅੱਗੇ ਬਹੂ ਬਹੂ ਰਾਣੀ ਸੇਵਾ ਕਰਨ ਵਾਲੀ ਨਹੀਂ ਮਿਲੀ ਤੇ ਤਾਂ ਦੁੱਖ। ਅੱਜ ਕੱਲ੍ਹ ਤੇ ਬਹੂਆਂ ਸੇਵਾ ਕਰਦੀਆਂ ਨਹੀਂ, ਕਰਾਉਂਦੀਆਂ ਨੇ। ਗੱਜ ਕੇ ਆਖੋ ਸਤਿਨਾਮ। ਕਿਉਂਕਿ ਬਹੂ ਰਾਣੀ ਜੀ ਹੋਈ, ਰਾਣੀ ਹੁਣ ਸੇਵਾ ਥੋੜੀ ਕਰੇਗੀ, ਰਾਣੀ ਨੇ ਤੇ ਸੇਵਾ ਕਰਾਉਣੀ ਹੈ।
ਵਾਹਿਗੁਰੂ।
ਜਦੋਂ ਬੱਚੇ ਦੀ ਸ਼ਾਦੀ ਕਰਦੇ ਹਾਂ, ਅਸੀਂ ਕਹਿੰਦੇ ਜੀ ਬਹੂ ਰਾਣੀ ਲੈ ਕੇ ਆਉਣੀ ਹੈ। ਕੋਈ ਨਹੀਂ ਕਹਿੰਦਾ ਨੂੰ ਧੀ ਚਾਹੀਦੀ ਹੈ, ਅਸੀਂ ਧੀ ਲੈ ਕੇ ਆਉਣੀ। ਧੀ ਲੈ ਕੇ ਆਓ, ਧੀ ਸੇਵਾ ਕਰਦੀ ਹੈ। ਤੇ ਜਿਹਨੂੰ ਰਾਣੀ ਲੈ ਕੇ ਆਓਗੇ, ਰਾਣੀ ਵਾਸਤੇ ਤੇ ਤੁਹਾਨੂੰ ਸੇਵਾ ਕਰਨੀ ਪੈਣੀ ਹੈ। ਰਾਣੀ ਨੇ ਨਹੀਂ ਕਦੇ ਨਾ ਕਹੋ ਬਹੂ ਰਾਣੀ, ਕਹੋ ਧੀ ਚਾਹੀਦੀ ਹੈ, ਬਸ ਧੀ ਰਾਣੀ। ਤੇ ਦਾਸ ਇੱਕ ਬੇਨਤੀ ਕਰਦਾ ਹੈ ਕਿ ਜੇ ਬਹੂ ਧੀ ਬਣ ਜਾਵੇ ਤੇ ਸੱਸ ਮਾਂ ਬਣ ਜਾਵੇ ਤੇ ਧਰਤੀ ਸਵਰਗ ਬਣ ਜਾਵੇ। ਗੱਜ ਕੇ ਆਖੋ ਸਤਿਨਾਮ। ਇਹ ਗੱਲ ਹੈ ਬੜੀ ਛੋਟੀ ਹੈ, ਪਰ ਹੈ ਬੜੀ ਗਿਆਨ ਵਾਲੀ ਹੈ।
ਵਾਹਿਗੁਰੂ।
ਸੱਸ ਮਾਂ ਬਣ ਜਾਵੇ ਤੇ ਬਹੂ ਧੀ ਬਣ ਜਾਵੇ, ਹੈ ਨੇ ਕਰਮਾਂ ਵਾਲੇ ਘਰ, ਪਤਾ ਹੀ ਨਹੀਂ ਲੱਗਦਾ ਇਹ ਸੱਸ ਬਹੂ ਹੈ ਕਿ ਮਾਵਾਂ ਧੀਆਂ ਨੇ, ਇੰਨਾ ਪ੍ਰੇਮ। ਚਲੋ ਬਹੂ ਰਾਣੀ ਵੀ ਸੇਵਾ ਕਰਨ ਵਾਲੀ ਮਿਲ ਗਈ, ਅੱਗੇ ਪੋਤਾ ਨਹੀਂ ਹੋ ਰਿਹਾ ਤੇ ਤਾਂ ਦੁੱਖ।
ਤਾਂ ਦੁੱਖ
ਤਾਂ ਹੀ ਤਾਂ ਪੜ੍ਹਦੇ ਆ, ਵਿਣ ਤੁਧ ਹੋਰ ਜੇ।
ਮੰਗਣਾ ਸਿਰ ਦੁਖਾਂ ਕੇ ਦੁੱਖ।
ਨਾਮ ਨੂੰ ਛੱਡ ਕੇ, ਨਾਮ ਨੂੰ ਪਿੱਛੇ ਕਰਕੇ ਬੰਦਾ ਜੋ ਕੁਝ ਮੰਗੇਗਾ ਉਹ ਦੁੱਖ ਹੀ ਦੁੱਖ ਹੈ। ਜਿੱਥੇ ਬਾਕੀ ਦਾਤਾਂ ਮੰਗਣੀਆਂ ਨੇ, ਉੱਥੇ ਨਾਮ ਵੀ ਮੰਗਣਾ ਹੈ। ਦੇਹੋ ਨਾਮ ਸੰਤੋਖ।
ਸੰਤੋਖੀਆ ਉਤਰੀ ਮਨ ਕੀ ਭੁੱਖ।
ਤੇ ਸੱਚੇ ਪਾਤਸ਼ਾਹ ਨਾਮ ਦੀ ਦਾਤ ਬਖਸ਼ੋ। ਦੂਜੀ ਦਾਤ, ਪਹਿਲਾ ਮਿਲੇ ਸੁਖ, ਦੂਜਾ ਨਾਮ ਹਰ ਸੋਭਾ, ਤੇ ਤੀਜਾ ਚਿੰਤਾ ਲਾਹੇ।
ਸੋਭਾ
ਮਹਾਰਾਜ ਸਾਡੀ ਚਿੰਤਾ ਖਤਮ ਕਰੋ।
ਹਮਾਰੀ।
ਚਿੰਤਾ ਤੇ ਚਿੰਤਾ ਖਤਮ ਕਰਨ ਦੀ ਇੱਕੋ ਦਵਾਈ ਹੈ, ਉਹ ਹੈ ਗੁਰੂ ਕੀ ਬਾਣੀ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ।
ਮਿਟਾਈ।
ਆਓ ਹਾਂ ਪਰਿਵਾਰ ਸਾਰਾ ਮਿਲ ਕੇ ਕਰੋ ਅਰਦਾਸ, ਸਾਰੀਆਂ ਸੰਗਤਾਂ ਹੀ ਕਰੋ ਅਰਦਾਸ। ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ ਪਰਿਵਾਰ ਦੇ ਉੱਤੇ। ਆਹ ਜਿਹੜਾ ਸ਼ਬਦ ਹੈ ਇਹ ਸਾਰੇ ਪਰਿਵਾਰ ਵੱਲੋਂ ਹੈ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ।